ਮੈਂਬਰ ਸਾਹਿਬ ਆ ਜੀ ਮੌਜੂਦਾ, ਸੁਖਪਾਲ ਦਾ ਇਹ ਸੁਖਪਾਲ ਸਿੰਘ ਜੀ ਖੂਨਦਾਨ ਕਰ ਰਿਹਾ ਹੈ। ਗੁਰੂ ਨਾਨਕ ਸਿੰਘ ਜੀ ਆ ਗਿਆ ਬੂਟਾ ਸਰਪੰਚ ਸਿੰਘ ਜੀ। ਧੰਨਵਾਦ ਜੀ, ਧੰਨਵਾਦ ਸੁਖਪਾਲ ਸਿੰਘ ਜੀ, ਧੰਨਵਾਦ ਤੁਹਾਡਾ ਜਿਹੜਾ ਨਾ ਖੂਨਦਾਨ ਕੈਂਪ ਦਿੱਤਾ। ਬਿਜਲੀ ਮੁਲਾਜ਼ਮ ਹੈ ਜੀ ਬਹਾਦਰ ਸਿੰਘ, ਜਿਹੜਾ ਖੂਨਦਾਨ ਕੈਂਪ ਕਰ ਰਿਹਾ ਜੀ। ਇਹ ਸਾਰੇ ਕਲੱਬ ਵਾਲੇ ਨੇ ਜੀ, ਸਰਪੰਚ ਸੁਖਪਾਲ ਮੈਂਬਰ। ਚੌਂਕੀਦਾਰ ਆ ਗਿਆ ਜੀ ਗੁਰਸੇਵਕ ਸਿੰਘ ਖੀਵਾ ਦਿਆਲੂ ਵਾਲਾ, ਖੂਨਦਾਨ ਕਰ ਰਿਹਾ ਜੀ ਚੌਂਕੀਦਾਰ। ਬਰਾਬਰ ਬੱਚਾ ਦੇ ਖੜਾ ਜੀ ਦੇਖੋ। ਜਸਪਾਲ ਸਿੰਘ ਜੀ ਖੂਨਦਾਨ ਕੈ- ਕਰ ਰਿਹਾ ਜੀ ਕੈਂਪ ਵਿੱਚ ਖੀਵੇ ਦਿਆਲੂ ਵਾਲੇ, ਜ਼ਿਲ੍ਹਾ ਮਾਨਸਾ। ਗੁਰਸੇਵਕ ਸਿੰਘ ਚੌਂਕੀਦਾਰ ਜੀ ਖੂਨਦਾਨ ਕਰ ਰਿਹਾ ਜੀ ਕੈਂਪ ਵਿੱਚ ਦਿਆਲੂ ਵਾਲੇ ਖੀਵੇ।